ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੀ ਪੰਕਤੀ ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦੀਗਾਰ ਹੈ ਪਰਵਰਦੀਗਾਰ ਇਹ ਜੋ ਕੁਝ ਕਹਿ ਰਿਹਾ ਹੈ ਇੱਕ ਸ਼ਾਇਰ ਕਹਿ ਰਿਹਾ ਹੈ ਇੱਕ ਕਵੀ ਕਹਿ ਰਿਹਾ ਹੈ ਹੈਰਾਨ ਹੋ ਜਾਂਦੀ ਹੈ ਆਮ ਲੋਕਾਈ ਸੰਤ ਜਨਾਂ ਦਾ ਸਾਰਾ ਸੰਦੇਸ਼ ਉਪਦੇਸ਼ ਕਵਤਾ ਦੇ ਚ ਹੈ ਸ਼ਾਇਰੀ ਦੇ ਚ ਹੈ ਪੋਇਟਰੀ ਦੇ ਚ ਹੈ ਇਹ ਸੰਤ ਚਾਹੇ ਚੌਕ ਦੇ ਚ ਬੈਠ ਕੇ ਜੁੱਤੀਆਂ ਗੰਡਣ ਵਾਲਾ ਕਿਉਂ ਨਾ ਹੋਵੇ ਪਰ ਜਦ ਪ੍ਰਭੂ ਦੀ ਗੱਲ ਉਹ ਕਰਦਾ ਹੈ ਕਵਤਾ ਦੇ ਚ ਕਰਦਾ ਹੈ ਗੀਤ ਦੇ ਚ ਕਰਦਾ ਹੈ ਸੰਗੀਤ ਦੇ ਚ ਕਰਦਾ ਹੈ ਚاہے ਖੱਡੀ ਤੇ ਬੈਠ ਕੇ ਕਪੜੇ ਬੁਣਨ ਵਾਲਾ ਹੋਵੇ ਚاہے మాਸ ਵੇਚਣ ਵਾਲਾ ਸਦਨਾ ਕਸਾਈ ਹੋਵੇ ਕਿਆ ਸੈਣ ਨਾਈ ਹੋਵੇ ਯਾ ਹੋਰ ਥੋੜੀ ਦੂਰ ਦੀ ਛਾਲ ਮਾਰੀਏ ਕ੍ਰੂਖੇਤਰ ਦਾ ਮੈਦਾਨ ਹੋਵੇ ਸਾਹਮਣੇ ਫੌਜਾਂ ਟਕਰਾਉ ਲਈ ਤਿਆਰ ਹੋਵਨ ਵਕਤ ਦੀ ਇੱਕ عظیم ਸ਼ਖਸੀਅਤ ਦੇ ਕੰਠ ਚੋਂ ਬੋਲ ਨਿਕਲਨ ਜਿਨ੍ਹਾਂ ਬੋਲਾਂ ਦਾ ਨਾਂ ਹੀ ਗੀਤਾ ਗੀ ਮਹਾਗੀਤਾ ਗੀ ਮੈਦਾਨੇ ਜੰਗ ਦੇ ਚ ਵੀ ਜੋ ਪ੍ਰਭੂ ਦੀ ਗੱਲ ਨਿਕਲੀ ਇਨਸਾਫ ਦੀ ਗੱਲ ਨਿਕਲੀ ਸੱਚ ਦੀ ਗੱਲ ਨਿਕਲੀ ਗੀਤ ਬਣ ਕੇ ਨਿਕਲੀ ਗੀਤ ਉਸੇ ਨੂੰ ਕਹਿੰਦੇ ਨੇ ਜੋ ਸੰਗੀਤ ਦੇ ਵਿੱਚ ਢਾਲਿਆ ਜਾ ਸਕੇ ਜਿਸ ਨੂੰ ਅੱਜ ਦੇ ਅਸੀਂ ਨਵੀਨ ਕਵਿਤਾ ਕਹਿੰਦੇ ਹਾਂ ਮਾਡਰਨ ਪੋਟਰੀ ਕਹਿੰਦੇ ਹਾਂ ਨਵੀਨ ਸ਼ਾਇਰੀ ਕਹਿੰਦੇ ਹਾਂ ਇਹ ਸ਼ਾਇਰੀ ਨਹੀਂ ਹੈ ਇਹ ਕਵਿਤਾ ਨਹੀਂ ਹੈ ਗੀਤ ਤੇ ਉਹ ਹੀ ਹੈ ਜੋ ਸੰਗੀਤ ਦੇ ਵਿੱਚ ਢਾਲਿਆ ਜਾ ਸਕੇ ਸ਼ਾਇਰੀ ਤੇ ਉਹ ਹੈ ਜੋ ਮੂਸਿਕੀ ਰਿਤ બંધ ਹੋ ਸਕੇਗਾ ਗੀਤ ਉਹੀ ਹੈ ਜੋ ਸੰਗੀਤ ਬਣ ਜਾਏ ਵਕਤ ਦਾ ਆਵਤਾਰੀ ਪਰਸ ਸਮਝਾ ਰਿਹਾ ਹੈ ਗੀਤ ਦੇ ਕਲਯੁਗ ਦੇ ਆਵਤਾਰੀ ਪਰਸ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਅਗੰਮੀ ਗਿਆਨ ਅਗੰਮੀ ਫਲਸਫਾ ਅਗਮੇ ਸੋਚਾਂ ਪਰ ਕਮਾਲ ਸਾਰੇ ਦਾ ਸਾਰਾ ਗੀਤ ਦੇ ਵਿੱਚ ਸੰਗੀਤ ਦੇ ਵਿੱਚ ਕਹਿੰਦੇ ਨੇ ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ ਪਰ ਜੋ ਕੁਰਾਨ ਨਾਜ਼ਿਲ ਹੋਇਆ ਹੈ ਜੋ ਆਇਤਾਂ ਕੰਠ ਦੇ ਗਹਿਰੇ ਤਲ ਤੋਂ ਪ੍ਰਗਟ ਹੋਈਆਂ ਨੇ ਉਹ ਤੇ ਗੀਤ ਹੈ ਉਹ ਤੇ ਸੰਗੀਤ ਹੈ ਭਾਵੇਂ ਕਹਿੰਦੇ ਨੇ ਇਸਲਾਮ ਦੇ ਵਿੱਚ ਸੰਗੀਤ ਦੀ ਮਮਾਨੀਅਤ ਹੈ ਪਰ ਖੁਦਾ ਫੁਟਿਆ ਹੈ ਮੁਹੰਮਦ ਸਾਹਿਬ ਦੇ ਕੰਠ ਤੋਂ ਗੀਤ ਬਣ ਕੇ ਸੰਗੀਤ ਬਣ ਕੇ ਉਪਨਿਸ਼ਦਾਂ ਦੇ ॠषि ਪ੍ਰਾਚੀਨ ਪੁਰਾਣ ਗਥਾਵਾਂ ਲਿਖਣ ਵਾਲੇ ॠषि मुनि ਇੱਕ ਕਵੀ ਸੰਗਤ اور ਹੈਰਾਨ ਗਿਏ ਕਵੀ ਦੇ ਅਰਥ ॠषि ਨੇ ॠषि ਦੇ ਅਰਥ ਕਵੀ ਨੇ ਕਵੀ ॠषि ਹੈ ॠषि ਕਵੀ ਹੈ ਪਰ ॠषि ਕੌਣ ਹੁੰਦਾ ਹੈ ਕਿਸ ਦੇ ਅੰਦਰੋਂ ਰੱਬੀ ਸੰਗੀਤ ਤੇ ਗੀਤ ਫੁੱਟਦਾ ਹੈ ਜੋ Muni ਹੋਵੇ ਜਿਸ ਦਾ ਮਨ ਮੌਨ ਹੋ ਗਏ ਸ਼ਾਂਤ ਹੋ ਗਏ ਤਦ ਹੀ ਤੇਸੀ ਸ਼ਬਦ ਕੱਠਾ ਵਰਦਦੇ ਆ ॠषि Muni ॠषि Muni ਕੱਲਾ ॠषि ਨਹੀਂ ਕਹਿੰਦੇ ਕੱਲਾ Muni ਵੀ ਨਹੀਂ ਕਹਿੰਦੇ ॠषि मुनि जो मौन हो गए और जिस दे अंदरो परमात्मा बोल रहे है ओ ऋषि मुनि है ओ मन दे तलते मौन हो गए और रसना दे तलते ऋषि हो गए कवि हो गए धर्म दी सारी साधना मन नु मौन करने वास्ते ताकि परमात्मा बोल सके ਵੈਸੇ ਤੇ ਉਹ ਬੋਲ ਹੀ ਰਿਹਾ ਪਰ ਮਨ ਨੇ ਇਤਨਾ ਸ਼ੋਰ ਮਚਾਇਆ ਹੈ ਮਨ ਦੇ ਸ਼ੋਰ ਦੇ ਵਿੱਚ ਪ੍ਰਭੂ ਦਾ ਕੋਮਲ ਗੀਤਮਈ ਸੰਗੀਤਮਈ ਬੋਲ ਦਬ ਕੇ ਰਹਿ ਜਾਂਦਾ ਹੈ ਇਸੇ ਵਾਸਤੇ ਤੇ ਕਹਿੰਦੇ ਨੇ ਮਨ ਹੀ ਪੜਦਾ ਹੈ ਹੋਰ ਕੋਈ ਪੜਦਾ ਨਹੀਂ ਮਨ ਹੀ ਬਾਧਾ ਹੈ ਹੋਰ ਕੋਈ ਬਾਧਾ ਨਹੀਂ ਮਨ ਹੀ ਦੀਵਾਰ ਹੈ ਹੋਰ ਕੋਈ ਦੀਵਾਰ ਨਹੀਂ ਮਨ ਹੀ ਰੁਕਾਵਟ ਹੈ ਔਰ ਕੋਈ ਰੁਕਾਵਟ ਨਹੀਂ ਮਨ ਹੀ ਸ਼ੈਤਾਨ ਹੈ ਔਰ ਕੋਈ ਸ਼ੈਤਾਨ ਨਹੀਂ ਤੇ ਜੇ ਮਨ ਸ਼ੈਤਾਨ ਹੈ ਤੋ ਮਨ ਹੀ ਭਗਵਾਨ ਹੈ ਬਾਦਕ ਸਾਧਕ ਹੋ ਸਕਦਾ ਹੈ ਇਹ ਜੋ ਇਤਨਾ ਸ਼ੋਰ ਮਚਾਈ ਜਾ ਰਿਹਾ ਹੈ ਇਹ ਚੁੱਪ ਕਰ ਸਕਦਾ ਹੈ ਇਹ ਮੌਨ ਧਾਰਨ ਕਰ ਸਕਦਾ ਹੈ ਧਰਮ ਦੀ ਸਾਰੀ ਸਾਧਨਾ ਮਨ ਨੂੰ ਮੋਨੀ ਬਣਾਉਣ ਵਾਸਤੇ ਔਰ ਜੈਸੇ ਮਨ ਚੁੱਪ ਕਰ ਗਿਆ ਮੋਨੀ ਹੋ ਗਿਆ ਔਰ ਜੋ मुनि ਹੋ ਗਿਆ ਔਰ ऋषि हो गया। ਉਹ कंठ ਦੇ तल पे जो कुछ बोलेगा जो कुछ प्रकट करेगा वो ते ऋषि है। ऋषि दे अर्थ कवि कवि दे अर्थ ऋषि। ਉਸ ਦੇ اندر ਹੁਣ परमात्मा ਬੋਲੇਗਾ। तो परमात्मा ਦਾ ਬੋਲ गीतमई है। संगीतमई है। ਇਸ ਤਰ੍ਹਾਂ ਦੇ ਮਹਾਪੁਰਸ਼ਾਂ ਨੇ ਨਾ ਕਿਸੇ ਕੋਲ ਗੀਤ ਸਿੱਖਿਆ ਨਾ ਸੰਗੀਤ ਸਿੱਖਿਆ। ਗਹਿਰੇ ਤਲ ਤੋਂ ਪ੍ਰਗਟ ਹੋਇਆ ਹੈ ਆਤਮਾ ਚੋਂ ਨਿਕਲੇ ਹੈ ਜਾਂ ਇੰਜ ਕਹਿ ਦਈਏ ਆਤਮਾ ਸੰਗੀਤਮਈ ਹੈ ਗੀਤਮਈ ਹੈ ਹਾਂ ਅਸੀਂ ਜਗਤ ਦੇ ਵਿੱਚ ਵੀ ਦੇਖਦੇ ਹਾਂ ਕੁਝ ਸ਼ਾਇਰ ਨੇ ਕਵੀ ਨੇ ਇਹ ਕਵੀ ਇਹ ਸ਼ਾਇਰ ਕਿਸੇ ਕਿਸੇ ਵਕਤ ਰਿਸ਼ੀ ਆਉਂਦੇ ਨੇ ਹਰ ਵਕਤ ਰਿਸ਼ੀ ਨਹੀਂ ਆਉਂਦੇ ਕਦੀ ਕਦੀ ਇਹਨਾਂ ਨੂੰ ਵੀ ਝਲਕਾ ਮਿਲਦੀਆਂ ਨੇ ਔਰ ਉਹ ਝਲਕਾਂ ਐਸੀਆਂ ਜਿਵੇਂ ਬਦਲਾਂ ਵਿੱਚ ਬਿਜਲੀ ਚਮਕੀਏ ਨਿਸਕਾਰਾ ਪੈ ਪਲ भर ਲਈ ਚਾਨਣਾ ਹੋਇਆ ਕੁਝ ਦਿਖਾਈ ਦਿੱਤਾ ਫਿਰ ਅੰਧੇਰਾ ਹੋ ਗਿਆ ਫਿਰ ਅੰਧੇਰਾ ਹੋ ਗਿਆ ਬਿਜਲੀ ਤੇ ਚਮਕੀਏ ਛੇਨ ਮਾਤਰ ਅੰਧੇਰਾ ਲੰਮਾ ਹੈ ਲੰਮਾ ਹੈ ਬਹੁਤ ਲੰਮਾ ਹੈ ਇਹ ਆਮ ਜਗਤ ਦੇ ਕਵੀ ਇਕ ਲਮਹੇ ਲਈ ਇਕ ਛਿਨ ਲਈ ਕਦੀ ਕਦੀ ॠषि ਹੋ ਜਾਂਦੇ ਨੇ ਬਹੁਤ ਗਹਿਰੀਆਂ ਗੱਲਾਂ ਬਹੁਤ ਡੂੰਘੀਆਂ ਗੱਲਾਂ ਔਰ ਬੁਲੰਦ ਪਾਇਆ ਗੱਲਾਂ ਉਹਨਾਂ ਦੇ ਕੰਠ ਤੋਂ ਬਾਹਰ ਪ੍ਰਗਟ ਹੁੰਦੀਆਂ ਨੇ ਬਾਅਦ ਜਦ ਇਹ ਲੇਸ਼ਕ ਬੰਦ ਹੋ ਜਾਂਦੀ ਹੈ ਉਹ ਆਮ ਸਾਧਾਰਨ ਹਾਲਤ ਦੇ ਚਾਉਂਦੇ ਨੇ ਕਈ ਵਾਰ ਉਹਨਾਂ ਨੂੰ ਖੁਦ ਵੀ ਹੈਰਾਨੀ ਆਉਂਦੀ ਹੈ ਇਤਨਾ ਉੱਚਾ ਵੋ ਮੇਰੇ ਕੰਠ ਚੋਂ ਨਿਕਲੇ ਆ ਇਤਨੀ ਗਹਿਰੀ ਗੱਲ ਮੇਰੇ ਕੰਠ ਚੋਂ ਨਿਕਲੀ ਕਿ ਉਹਨਾਂ ਲੋਕਾਂ ਨੂੰ ਵੀ ਹੈਰਾਨੀ ਆਉਂਦੀ ਹੈ ਇੱਕ ਇਤਿਹਾਸਿਕ ਘਟਨਾ ਇੱਕ ਵਿਦਿਆਰਥੀ ਰਵਿੰਦਰਨਾਥ ਟੈਗੋਰ ਦਾ ਵਕਤ ਦਾ ਇੱਕ ਸੰਤ ਕਵੀ ઋષਿ ਉਹਦੇ ਕੋਲ ਉਹਨਾਂ ਦੀ ਰਚਨਾ ਲੈ ਗਿਆ ਔਰ ਆਖਣ ਲੱਗਾ ਠਾਕੁਰ ਜੀ ਇਸ ਕਵਿਤਾ ਦੇ ਅਰਥ ਦੱਸੋ ਰਵਿੰਦਰਨਾਥ ਟੈਗੋਰ ਕਹਿੰਦੇ ਨੇ ਮੈਨੂੰ ਅਰਥ ਨਹੀਂ ਆਉਂਦੇ ਮੈਨੂੰ ਅਰਥਾਂ ਦਾ ਪਤਾ ਨਹੀਂ ਵਿਦਿਆਰਥੀ ਨੇ ਐਸਾ ਸੋਚਿਆ ਠਾਕੁਰ ਸਾਹਿਬ ਪਿੱਛਾ ਛੁੜਾ ਰਹੇ ਨੇ ਠਾਕੁਰ ਸਾਹਿਬ ਅਰਥ ਦਸਣਾ ਨਹੀਂ ਚਾਹਦੇ ਹੱਥ ਜੋੜ ਕੇ ਉਸਨੇ ਬੇਨਤੀ ਕੀਤੀ ਕਵਤਾ ਆਪ ਜੀ ਦੀ ਹੈ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਆਪ ਨੂੰ ਅਰਥ ਨਹੀਂ ਆਉਂਦੇ ਮੇਰੀ ਲਾਲਸਾ ਹੈ ਮੇਰੇ ਪ੍ਰਾਣਾ ਦੀ ਪਿਆਸ ਹੈ ਇਸ ਕਵਤਾ ਦੇ ਅਰਥ ਆਪ ਮੈਨੂੰ ਦੱਸੋ ਫਿਰ ਠਾਕੁਰ ਨੇ ਕਿਹਾ ਨਹੀਂ ਆਉਂਦੇ ਮੈਨੂੰ ਅਰਥ ਫਿਰ ਹੱਥ ਜੋੜ ਕੇ ਵਿਦਿਆਰਥੀ ਬੇਨਤੀ ਕਰਦਾ ਹੈ ਇਹ ਕਿ ਸਰਾਉ ਸਕਦਾ ਹੈ ਕਵਤਾ ਤੁਹਾਡੀ ਤੇ ਅਰਥ ਤੁਹਾਨੂੰ ਨਹੀਂ ਆਉਂਦੇ। ਸੁਰ ਰਵਿੰਦਰ ਨਾਥ ਕਹਿਣ ਲੱਗੇ ਗੱਲ ਸੁਣ। ਜਦ ਇਹ ਕਵਤਾ ਆਈ ਸੀ। ਔਰ ਜਿੱਥੋਂ ਆਈ ਸੀ। ਉਸ ਵਕਤ ਮੈਂ ਅਰਥ ਇਸਦੇ ਜਾਣਦਾ ਸੀ। ਵਕਫਾ ਬਹੁਤ ਹੋ ਗਿਆ। ਮੈਂ ਭੁੱਲ ਗਿਆ। ਹੁਣ ਤੇ ਜਿੱਥੋਂ ਆਈ ਸੀ ਉਹੀ ਅਰਥ ਜਾਣਦਾ ਹੈ। ਕ੍ਰਿਤੇਈ ਉਸ ਨਾਲ ਕੋਈ ਪਾਉਂਚਤੇ ਸੰਬੰਧ ਹੈ ਤੋ ਅਰਥ ਉਸ ਤੋਂ ਪੁੱਛ ਲੈ ਮੈਨੂੰ ਵੀ ਨਹੀਂ ਆਉਂਦਾ ਇਸ ਕਵਤਾ ਦੇ ਅਰਥ ਮੈਨੂੰ ਵੀ ਨਹੀਂ ਆਉਂਦੇ ਰਵਿੰਦਰ ਨਾਥ ਵੀ ਕਿਸੇ ਕਿਸੇ ਛਣ ॠषि ਹੋ ਜਾਂਦੇ ਸਨ ਲੇਕਿਨ ਆਮ ਹਾਲਤ ਦੇ ਉਸ ਕਵੀ ਕਵੀ ਅਸੀਂ ਉਸ ਨੂੰ ਕਹਿੰਦੇ ਹਾਂ ਜੋ ਕਿਸੇ ਕਿਸੇ ਵਕਤ ਰਿਸ਼ੀ ਹੋ ਸਕਦਾ ਇੱਕ ਪਲ ਦੇ ਇੱਕ ਛਿੰਦ ਦੇ ਝਲਕ ਮਿਲ ਗਈ ਜਿਵੇਂ ਬਦਲਾਂ ਵਿੱਚ ਬਿਜਲੀ ਜਹਲਿਸ਼ ਗਈ ਅਨ ਹਾਲਤ ਵਿੱਚ ਇਹ ਸ਼ਾਇਰ ਇਹ ਕਵੀ ਰਵਿੰਦਰਨਾਥ ਤੇ ਖੈਰ ਬਹੁਤ ਉੱਚੀ ਸੋਚ ਦੇ ਮਾਲਕ ਮਿਲਣਗੇ ਸ਼ਰਾਬ ਦੇ ਪਿਆਲਿਆਂ ਵਿੱਚ ਡੁੱਬੇ ਹੋਏ ਗਰਕ ਮਿਲਣਗੇ ਮੈਖਾਨਿਆਂ ਵਿੱਚ ਇਤਨੀ ਬੁਲੰਗ ਗਲ ਆਖਣ ਵਾਲੇ ਇਤਨੀ ਉੱਚੀ ਗਲ ਆਖਣ ਵਾਲੇ ਇਤਨੀ ਡੂੰਗੀ ਗਲ ਆਖਣ ਵਾਲੇ ਇਤਨੀ ਨੀਵੀਂ ਥਾਂ ਤੇ ਇਤਨੀ ਪਛਤੇ ਰਿਚ ਉਚਾਈਆਂ ਨੂੰ ਕਿਸੇ ਕਿਸੇ ਵਗਰ ਛੋਂਦੇ ਨੇ ਜਦ ਉਹਨਾਂ ਦਾ ਮਨ ਚੁੱਪ ਕਰ ਜਾਂਦਾ ਹੈ ਦੂਸਰੇ ਉਹ ॠषि ਜਿਨ੍ਹਾਂ ਦਾ ਮਨ ਚੁੱਪ ਹੀ ਕਰ ਗਿਆ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਮੁਨੀ ਔਰ ਜੋ ਮੁਨੀ ਹੋਵੇਗਾ ऋषि होवेगा जो ऋषि होवेगा मुनि होवेगा मन मोने हो गए मन मोने हो गए तो रसना हुन कंठ ऋषि बन जाएगा उस तो गीत निकलेगा संगीत निकलेगा दुनिया दे तमाम महान धर्म ग्रंथ गीत देचने संगीत देचने और मैं ऐसा कह सकता हूं ਜੋ ਗੀਤ ਦੇਚ ਨਹੀਂ ਸੰਗੀਤ ਦੇਚ ਨਹੀਂ ਉਹ ਗੱਲ ਇੱਕ ਵਾਰ ਪੜ੍ਹੀ ਪੁਰਾਣੀ ਹੋ ਜਾਏਗੀ ਕਿਉਂਕਿ ਆਤਮਾ ਦੇ ਗਹਿਰੇ ਤਲ ਤੋਂ ਨਿਕਲੀ ਨਹੀਂ ਇਹ ਬੋਲ ਉਥੋਂ ਆਏ ਹੀ ਨਹੀਂ ਜੋ ਨਿਤ ਨਵ ਹੈ ਇਹ ਬੋਲ ਉਹ ਨੇ ਜੋ ਆਪ ਪੁਰਾਣਾ ਹੋ ਜਾਂਦਾ ਹੈ ਲੇਖਕ ਪੁਰਾਣਾ ਹੋ ਜਾਂਦਾ ਹੈ ਬੋਲ ਵੀ ਪੁਰਾਣੇ ਹੋ ਜਾਂਦੇ ਨੇ ਪਰ ਜੋ ਆਤਮਾ ਦੇ ਗਹਿਰੇ ਤਲ ਤੋਂ ਆਏ ਨੇ ਉਹ ਕਦੀ ਪੁਰਾਣੇ ਨਹੀਂ ਹੁੰਦੇ ਕਿਉਂ ਰੋਜ਼ ਪੜਦੇ ਆ ਨਵੀਂ ਸਮਝ ਨੂੰ ਜਨਮ ਦੇਂਦੇ ਨੇ ਨਵੇਂ ਗਿਆਨ ਨੂੰ ਜਨਮ ਦੇਂਦੇ ਨੇ ਨਵਾਂ ਬੋਧ ਕਰਾਉਂਦੇ ਨੇ ਨਵੀਂ ਮੰਜ਼ਿਲ ਦੇ ਜੋ ਹੈ झलक ਤੇ ਦਰਸ਼ਨਾਂ ਦੀ طرف ਖਿਚਾਓ ਪੈਦਾ ਕਰਦੇ ਨੇ ਇਸ ਵਾਸਤੇ ਇਸ ਤਰ੍ਹਾਂ ਦੇ ਬੋਲਾਂ ਨੂੰ ਕਹਿੰਦੇ ਨੇ ਅਮਰ ਬੋਲ ਵਕਤੀ ਬੋਲ ਨਹੀਂ ਅਮਰ ਬੋਲ ਬ੍ਰਹਮਣ ਸਾਰੇ ਦਾ ਸਾਰਾ ਨਾਸ ਹੋ ਸਕਦਾ ਹੈ ਉਹ ਬੋਲ ਨਾਸ ਨਹੀਂ ਹੋਵੇਗਾ ਸਭ ਕੁਝ ਪੁਰਾਣਾ ਹੋ ਸਕਦਾ ਹੈ ਉਹ ਬੋਲ ਪੁਰਾਣਾ ਨਹੀਂ ਹੋ ਸਕਦਾ ਸਦੀਆਂ ਤੋਂ ਗੁਰਬਾਣੀ ਪੜੀ ਜਾ ਰਹੀ ਹੈ ਪਰ ਵਾਕਈ ਜੋ ਸਹੀ ਢੰਗ ਨਾਲ ਪੜਦੇ ਨੇ ਉਹ ਤੇ ਕਹਿੰਦ ਨਵਾਂ ਰਸ ਨਿਤ ਨਵਾਂ ਰਸ ਨਿਤ ਨਵੀਂ ਗੱਲ ਨਿਤ ਨਵਾਂ ਅਨੁਭਵ ਕਿਉਂ ਇਹ ਬੋਲ ਆਏ ਉਥੋਂ ਨੇ ਜੋ ਨਿਤ ਨਵਾਂ ਹੈ ਜੋ ਨਿਤ ਨਵਾਂ ਹੈ ਕਵੀ ਕਿਸੇ ਇੱਕ ਪਹਿਲੂ ਦਾ ਹੀ ਕਵੀ ਹੁੰਦਾ ਹੈ ਜੇਸੇ ਅਗਰ ਉਹ ਹਾਸ ਰਸ ਦਾ ਹੈ ਤਾਂ ਵੀਰ ਰਸ ਦਾ ਕਵੀ ਨਹੀਂ ਹੋਵੇਗਾ। ਅਗਰ ਵੀਰ ਰਸ ਦਾ ਕਵੀ ਹੈ ਤਾਂ ਰੋਦਰ ਰਸ ਦਾ ਕਵੀ ਨਹੀਂ ਹੋਵੇਗਾ। ਔਰ ਅਗਰ ਰੋਦਰ ਰਸ ਦਾ ਉਹ ਕਵੀ ਹੈ ਤਾਂ ਸ਼ਿੰਗਾਰ ਰਸ ਦਾ ਕਵੀ ਨਹੀਂ ਹੋਵੇਗਾ। ਅਗਰ ਉਹ ਸ਼ਿੰਗਾਰ ਰਸ ਦਾ ਕਵੀ ਹੈ ਤਾਂ ਸ਼ਾਂਤ ਰਸ ਦਾ ਉਹ ਕਵੀ ਨਹੀਂ ਹੋਵੇਗਾ। ਪਰ ਜੋ ॠषि ਹੈ ਔਰ ਕੌਣ ॠषि ਹੈ ਜੋ ਮੋਨੀ ਹੈ ਜਿਸ ਦਾ ਮਨ ਚੁੱਪ ਕਰ ਗਿਆ ਮੋਨੀ ਹੈ ਇਸ ਤਰ੍ਹਾਂ ਦਾ ਜੋ ਰਿਸ਼ੀ ਹੈ ਉਹਦੇ ਅੰਦਰੋਂ ਨੌ ਰਸ ਦੀ ਕਵਤਾ ਦਾ ਜਨਮ ਹੋਵੇਗਾ ਇਸ ਵਾਸਤੇ ਕਹਿ ਸਕਦੇ ਆ ਜੋ ਮੋਨੀ ਹੈ ਉਹ ਰਿਸ਼ੀ ਹੈ ਜੋ ਰਿਸ਼ੀ ਹੈ ਉਹ ਮੋਨੀ ਹੈ ਰਿਸ਼ੀ ਮੋਨੀ ਦੇ ਬੋਲ ਪ੍ਰਮਾਤਮਾ ਦੇ ਬੋਲ ਨੇ ਰਿਸ਼ੀ ਦੇ ਬਚਨ ਈਸ਼ਵਰ ਦੇ ਬੋਲ ਨੇ ਰਸ਼ੀਦੀ ਕਲਾਮ ਖੁਦਾਈ ਕਲਾਮ ਹੈ ਰਸ਼ੀਦਾ ਬੋਲ ਖੁਦਾਈ ਅਲਹਾਮ ਹੈ ਇਸ ਵਸਤੇ ਹੀ ਤੇ ਇਸ ਤਰ੍ਹਾਂ ਦੇ ਪੁਰਸ਼ ਕਹਿ ਦਿੰਦੇ ਨੇ ਮੈਂ ਨਹੀਂ ਬੋਲੇਆ ਕਸਮ ਬੋਲੇ ਜੈਸੇ ਮੈਂ ਆਵੇ ਕਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇਲਾਲ ਐ ਲਾਨੀਆਂ ਕਹਿ ਦਿੱਤਾ ਮੁਹੰਮਦ ਸਾਹਿਬ ਨੇ ਮੁਹੰਮਦ ਤੇ ਕਦੋਂ ਦਾ ਚੁੱਪ ਕਰ ਗਏ पता नहीं खुदा की बोली जा रही है खुदा की आखी जा रही है धन गुरु सिंह जी महाराज फरमान रहे ने जो निज प्रभ मो सो कहा सो कहो कह माए जो कुछ प्रभु ने आखे है कह रहे हैं मैं जो परमात्मा ने बोलिया बोल रहे हैं मैं नहीं ने मेरे बोल प्रभु दे बोल ने अकाल पुरुखवाद अस्की ਇਹ ਮੈਂ ਕੀੜੇ ਦੇ ਕੰਠ ਤੋਂ ਜੋ ਕੁਝ ਪ੍ਰਗਟ ਹੋਇਆ ਹੈ ਇਹ ਅਕਲਪੁਰਖ ਦੇ ਬੋਲ ਇਹ ਪ੍ਰਮਾਤਮਾ ਦੇ ਬੋਲ ਮੈਂ ਫਿਰ ਦौराਵਾ ਜਦ ਮਨ ਮੋਨੀ ਹੋ ਜਾਏ ਮੌਨ ਦੇ ਚਲਾ ਜਾਏ ਕੰਠ ॠषि ਹੋ ਜਾਂਦਾ ਹੈ ਰਸਨਾ ॠषि ਹੋ ਜਾਂਦੀ ਹੈ ਮਨ ਮੋਨੀ ਹੋ ਗਿਆ ਜ਼ਬਾਨ ॠषि ਹੋ ਗਈ ਇਸ ਵਾਸਤੇ ਸੀ ਇਕੱਠਾ ਸ਼ਬਦ ਵਰਤਨੇ ਆ ॠषि मुनि मुनि ॠषि ॠषि मुनि ਮੁਨੀ ਹੈ ਤਾਂ ਰਿਸ਼ੀ ਜ਼ਰੂਰ ਹੈ ਰਿਸ਼ੀ ਹੈ ਤਾਂ ਮੁਨੀ ਜ਼ਰੂਰ ਹੈ ਆਮ ਲੋਕ ਕਵੀ ਨੇ ਖਾਂ-ਖਾਂਦੇ ਮੁਸ਼ਾਇਰੇ ਹੁੰਦੇ ਨੇ ਕبھی ਸਮੇਲਨ ਹੁੰਦੇ ਨੇ ਪੰਜਾਬੀ ਕਵੀ ਦਰਬਾਰ ਆਉਂਦੇ ਨੇ ਕਿ ਕਵੀ ਕਵੀ ਨੇ ਜਿਨ੍ਹਾਂ ਨੂੰ ਕਦੀ-ਕਦੀ ਝਲਕਾਂ ਪੈਂਦੀਆਂ ਨੇ ਇਸ ਤਰ੍ਹਾਂ ਜਿਵੇਂ ਬੱਦਲਾਂ 'ਚ ਬਿਜਲੀ ਚਲਕੇ ਕਿ ਝਲਕ ਸਦੇ ਵੀ ਨਹੀਂ ਆਉਂਦੀ ਉਹਨਾਂ ਦੇ ਅੰਦਰ ਉਹਨਾਂ ਦਾ ਮਨ ਕਿਸੇ ਵਕ ਇਤਨੇ ਭੈਂਕਰ ਰੂਪ ਦੇਜ ਬੋਲਣ ਲੱਗ ਪੈਂਦਾ ਹੈ ਜ਼ਬਾਨ ਕੋਈ ਗੈਰੀ ਗੱਲ ਨਹੀਂ ਕਰਦੀ ਬਲਕਿ ਆਮ ਗਾਲੀ ਗਲੋਚ ਵੀ ਐਸੇ ਲੋਕਾਂ ਤੋਂ ਨਿਕਲ ਸਕਦਾ ਹੈ ਬੜੇ ਨੀਵੇਂ ਬੋਲ ਵੀ ਨਿਕਲ ਸਕਦੇ ਨੇ ਮਹਾਰਾਜ ਦੀ ਇੱਕ ਬੜੀ ਪੰਕਤੀ ਹੈ ਹੌਲੇ ਮਨੁੱਖ ਦੀ ਪਹਿਚਾਨ ਕੀ ਹੈ ਨੀਵੇਂ ਮਨੁੱਖ ਦੀ ਪਹਿਚਾਨ ਕੀ ਹੈ ਉੱਚਾ ਤੇ ਨੀਵਾ ਜੋ ਜਗਤ ਨਾਪਦਾ ਹੈ ਉਹਨਾਂ ਦਾ ਪੈਮਾਨਾ ਹੋਰ ਹੈ ਬਈ ਧਨ ਬਹੁਤ ਹੈ ਉੱਚਾ ਮਨੁੱਖ ਹੈ ਵੱਡਾ ਮਨੁੱਖ ਹੈ निर्धन है धन नहीं है छोटा मनुख है तो पैमाना धन बन जाता है किधरे पैमाना रुतबा बन जाता है कोई कुर्सी मिल गई है सिंहासन मिल गया है उच्चे मनुख ने वे मनुख ने रस्ते बैठा है भिक्षा मंग रहे हैं छोटे मनुख ने ये पैमाने जगत देने, मनुख हौला है छोटा है मनुख महान है ਉੱਚਾ ਹੈ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਪਣ ਦਾ ਪੈਮਾਨਾ ਹੋ ਰਿਹਾ ਹੈ। ਮਨਮਤ ਹੋਲੀ ਬੋਲੇ ਬੋਲ ਜਿਹਦੇ ਬੋਲ ਹੋਲੇ ਨੇ ਜਿਹਦੇ ਬੋਲ ਨਹੀਂ ਮੈਨੇ ਉਹ ਮਨੁੱਖ ਉੱਚਾ ਨਹੀਂ ਹੋ ਸਕਦਾ। ਉਹ ਮਨੁੱਖ ਹੌਲਾ ਹੈ। ਨੀਵੇਂ ਤੋਂ ਨੀਵੇਂ। ਜਿਹਦੇ ਬੋਲਾਂ ਵਿੱਚ ਗਾਲ ਹੈ ਉਹ ਮਨੁੱਖ ਖੁਦ ਵੀ ਗਾਲਦਾਰ ਰੂਪ ਹੈ। ਜਿਹਦੇ ਬੋਲਾਂ ਵਿੱਚ ਕ੍ਰੋਧ ਹੈ ਉਹ ਮਨੁੱਖ ਖੁਦ ਵੀ ਕ੍ਰੋਧਦਾਰ ਰੂਪ ਹੈ। जिसਦੇ बोलਾਂ ਵਿੱਚ ਈਰਖਾ ਹੈ ਉਹ ਤੇ ਈਰਖਾ ਦਾ مجسمہ ہے ਪਰ جسਦੇ بولਾਂ ਵਿੱਚ ਮਿਠਾਸ ਹੈ ਉਹ ਤੇ ਮਸਰੀ ਦੀ ਤਰ੍ਹਾਂ ਜਿਹਦੇ ਬੋਲਾਂ ਵਿੱਚ ਬੁਲੰਦੀ ਹੈ ਉਹ ਤੇ ਮਨੁੱਖ ਆਸਮਾਨ ਦੀ ਤਰ੍ਹਾਂ ਜਿਹਦੇ ਬੋਲਾਂ ਵਿੱਚ ਗਹਿਰਾਈ ਹੈ ਉਹ ਤੇ ਸਾਗਰ ਦਾ ਤਲ ਹੈ ਜਿੱਥੇ ਪਤਾ ਨਹੀਂ ਕਿੰਨੇ मोती ਪਏ ਨੇ ਬੋਲ ਨਹੀਂ ਮੈਨੇ ਮਨੁੱਖ ਨਹੀਂ ਮਾ ਬੋਲ ਉੱਚੇ ਨੇ ਮਨੁੱਖ ਉੱਚਾ ਹੈ ਮਨੁੱਖ ਦੀ ਉਚਾਈ ਤੇ ਛੋਟਾਈ ਉਹਦੇ ਬੋਲਾਂ ਤੋਂ ਨਾ ਪਾਂਗੇ ਬੋਲ ਕੁਰਖਤ ਨੇ ਬੋਲ ਕੋੜੇ ਨੇ ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ ਔਰ ਮਹਾਰਾਜ ਕਹਿੰਦੇ ਨੇ ਚਾਹੇ ਕਿਤਨਾ ਧਨਵਾਨ ਹੈ ਕਿਤਨਾ ਗੁਣਵਾਨ ਹੈ ਕਿਤਨੇ ਰਤਬੇ ਦਾ ਮਾਲਕ ਹੈ ਫਿੱਕਾ ਬੋਲਣ ਵਾਲਾ ਮੂਰਖ ਹੈ ਸਿਆਣਾ ਨਹੀਂ ਹੈ ਫਿਕਰ ਮੌਰਖ ਆਖੀਏ ਪਾਣਾ ਲੈ ਸਜਾਇ ਇਕ ਤੇ ਮਨੁੱਖ ਨੂੰ ਨਾਪਣ ਤੋਲਣ ਦਾ ਇਹ ਪੈਮਾਨਾ ਹੈ ਇਹਦੇ ਕੋਲ ਧਨ ਕਿਤਨਾ ਹੈ ਇਹਦੇ ਕੋਲ ਕਲਾ ਕਿਤਨੀ ਹੈ ਇਹਦੇ ਕੋਲ ਪ੍ਰਭਤਾ ਕਿਤਨੀ ਹੈ ਦੂਜਾ ਨਾਪਣ ਦਾ ਪੈਮਾਨਾ ਹੈ ਇਹਦੇ ਬੋਲ ਕਿਹੋ ਜਿਹਾਂ ਦੇ ਨੇ ਅਸੀਂ ਉਹਨਾਂ ਨੂੰ અવਤਾਰ ਆਖਿਆ ਜਿਨ੍ਹਾਂ ਦੇ ਬੋਲਾਂ ਚ ਨਿਰੰਕਾਰਸ ऐसे ਉਹਨਾਂ ਨੂੰ ਗੁਰੂ ਪੀਰ پیغمبر ਆਖਿਆ ਜਿਨ੍ਹਾਂ ਦੇ ਬੋਲਾਂ ਵਿੱਚ ਖੁਦਾ ਸੀ ਜਿਨ੍ਹਾਂ ਦੇ ਬੋਲਾਂ ਵਿੱਚ ਈਸ਼ਵਰ ਸੀ ਚਾਨਣਾ ਹੀ ਚਾਨਣਾ ਸੀ ਉਹ ਐਸੇ ਕਵੀ ਨੇ ਜੋ ॠषि ਨੇ ਔਰ ਇਸਵਾਸ ਤੇ ॠषि ਨੇ ਕਿਉਂਕਿ मुनि ਨੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆਪਣੀ ਬੇਸ਼ਤ ਸਾਰੇ ਮਹਾਰਸ ਤਪਕਦੇ ਪਏ ਨੇ ਇਸ ਤਰ੍ਹਾਂ ਜਿਵੇਂ ਬਦਲਾਂ ਚੋਂ ਪਾਣੀ ਟਪਕਦਾ ਹੈ بارش ਆਉਂਦੀ ਹੈ ਇਹ ਰਸਾਂ ਦੀ بارش ਹੋ ਰਹੀ ਹੈ ਮੈਂ ਇਹ ਰੋ ਸਰੋਤਿਆਂ ਦੇ ਸਾਹਮਣੇ ਰੱਖ ਰਿਆਂ ਮਹਾਪੁਰਸ਼ ॠषि ਆਉਂਦੇ ਨੇ ॠषि मुनि ਆਉਂਦੇ ਨੇ ਜੋ मुनि ਹੁੰਦਾ ਹੈ ॠषि ਹੁੰਦਾ ਹੈ ਜੋ ॠषि ਹੁੰਦਾ ਹੈ मुनि ਹੁੰਦਾ ਹੈ ਇਸ ਦੇਸ਼ ਨੇ ਪਤਾ ਨਹੀਂ ਕਿੰਨੇ ॠषि मुनि ਪੈਦਾ ਕੀ ਥੇ ਨੇ सेज सेजे हालात ऐसे बने वातावरण ऐसे बने ने मनुख दा मन इतना ऊंची बोलण लगते है इतना ऊंची बोलण लगते है हुन मौन किथे ते ऋषि होना किथे सपने दीया केडा हो गइया ने मनुख दिखाई देंदे ने हुन मुनि नहीं मनुख दिखाई देंदे ने हुन ऋषि नहीं नहीं ते एक दौर ਸਾਡੇ ਦੇਸ਼ ਦੇ ਚੋਂ ਐਸਾ ਲੰਘਿਆ ॠषि मुनि ਹਰ ਘਰ ਵਿੱਚ ਮਿਲ ਜਾਂਦੇ ਸਨ ਹਰ ਸ਼ਹਿਰ ਵਿੱਚ ਮਿਲ ਜਾਂਦੇ ਸਨ ਗਲੀ ਗਲੀ ਮਿਲ ਜਾਂਦੇ ਸਨ ॠषि मुनि ॠषि मुनि ਜਿਨ੍ਹਾਂ ਦੇ ਬੋਲ ਕੋਈ ਸੁਣੇ ਤੇ ਦਿਲ ਦਿਮਾਗ ਦੇ ਅੰਦਰ ਝਰਨਾਟ ਵੱਜ ਜਾਏ ਉਹਦੀ ਚੇਤਨਾ ਪਰਮ ਚੇਤਨਾ ਨਾਲ ਜੁੜ ਜਾਏ ਔਰ ਅਨੰਦ ਦੀ ਉਸ ਜਤੇ بارش ਹੋ ਜਾਏ ਇਹ ਵੱਖ-ਵੱਖ ਪਹਿਲੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਰਸਾਂ ਦੇ ਸੰਬੰਧਿਤ ਮੈਂ ਵਿਆਨ ਕਰਨ ਲੱਗਾ ਜਿਵੇਂ ਸ਼ਿੰਗਾਰ ਰਸ ਨੂੰ ਕਰਣਾ ਰਸ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਕੱਠਾ ਕੀਤਾ ਹੈ ਮੋਰੀ ॠਣ ਝੁਣ ਲਾਇਆ ਭੈਣੇ ਸਾਵਣ ਆਇਆ ਮੋਰਾਂ ਨੇ ਪਹਿਲਾਂ ਪਾਣੀਆਂ ਸ਼ੁਰੂ ਕਰ ਦਿੱਤੀਆਂ ਮੋਰਾਂ ਨੇ ਨੱਚਣਾ ਸ਼ੁਰੂ ਕਰ ਦਿੱਤਾ ਹੈ ਮੋਰਾਂ ਨੇ ਗੀਤ ਗਾਣੇ ਸ਼ੁਰੂ ਕਰ ਦਿੱਤੇ ਨੇ ਮੋਰਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਹੈ ਕਿਉਂ ਭੈਣੇ ਸਾਵਣ ਆਇਆ ਮੋਰ ਇੰਜ ਤੇ ਨਹੀਂ ਪਹਿਲਾਂ ਪਾਉਂਦੇ ਮੋਰ ਐਵੇਂ ਤੇ ਨਹੀਂ ਨੱਚਦੇ ਸਾਵਣ ਦੇ ਬਦਲਾਂ ਨੂੰ ਵੇਖ ਕੇ ਹੀ ਨੱਚਦੇ ਨੇ ਸਾਵਣ ਦੀ ਗਰਜਨ ਦੇ ਨਾਲ ਹੀ ਬੋਲਦੇ ਨੇ ਸਾਵਣ ਦੀ ਵਰਖਾ ਦੇ ਨਾਲ ਹੀ ਨੱਚਦੇ ਨੇ ਜਦ ਕਦੀ ਪਰਮਾਤਮਾ ਦੀ ਮਿਹਰ ਦੇ ਬੱਦਲ ਉਮੜਦੇ ਨੇ ਕਬੀਰ ਅੰਬਰ ਘਨ ਹਰ ਛਾਇਆ ਬਰਖ ਬਰੇ ਸਰਤਾਲ ਚਾਤਰਕ ਜਉ ਤਰ ਸਤ ਰਹੇ ਕਿਨ ਕੋ ਕਮਨ ਹਵਾਲ ਕਦੀ ਕਦੀ ਹਿਰਦੇ ਦੇ ਆਕਾਸ਼ ਦਿੱਤੇ ਪਰਮਾਤਮਾ ਦੀ ਰਹਿਮਤ ਦੇ ਬਦਲ ਉਮੜਦੇ ਨੇ ਉਹ ਵਰਖਾ ਕਰਦੇ ਨੇ ਨਾਮ ਦੀ ਅਗੰਮੀ ਰਸ ਦੀ ਮਨ ਇਨਨ ਨਾ ਛੁੱਟਦਾ ਹੈ ਜਿਵੇਂ ਮੋਰ ਮਨ ਇਸ ਤਰ੍ਹਾਂ ਪਹਿਲਾ ਪਾਣ ਲੱਗ ਪੈਂਦਾ ਹੈ ਜੈਸੇ ਕਿ ਮੋਰ ਜ਼ਮੀਨ ਤੇ ਸਾਵਨ ਉਬਲ ਉਬਾਇਆ ਹੈ ਏ ਪ੍ਰਭੂ ਪਿਆਰ ਨਾਲ ਖੇਚ ਨਾਲ ਕشش ਨਾਲ ਜਦ ਕਿਸੇ ਨੂੰ ਵੇਖੀਏ ਤੇ ਇੰਜ ਲੱਗਦਾ ਹੈ ਇਹਦੀਆਂ ਅੱਖਾਂ ਨੇ ਜ਼ਖਮੀ ਕਰ ਦਿੱਤਾ ਹੈ ਤੇ ਦੇ ਰੂਪ ਨੇ ਤੇ ਬੰਨ ਕੇ ਰੱਖ ਦਿੱਤਾ ਤੇਰੇ ਮੁੰਦ ਕਟਾਰੇ ਜੇਵੜਾ ਜੇਵੜਾ ਕਹਿੰਦੇ ਨੇ ਰਸਈਂ ਕਟਾਰ ਕਹਿੰਦੇ ਨੇ ਛੋਰੀ ਨੂੰ हे ਪ੍ਰਭੂ ਤੇਰੇ ਨੇਤਰ ਕਟਾਰ ਬਣ ਗਏ ਨੇ ਰਸਈ ਬਣ ਗਏ ਨੇ ਮੈਨੂੰ ਜ਼ਖਮੀ ਕਰ ਦਿੱਤਾ ਹੈ ਮੈਨੂੰ ਘਾਇਲ ਕਰ ਦਿੱਤਾ ਹੈ ਔਰ ਮੈਨੂੰ ਬੰਨ ਕੇ ਰੱਖ ਦਿੱਤਾ ਹੈ ਮੈਂ ਤੇਰੇ ਜੋਗਾ ਹੀ ਰਹ ਗਿਆਂ ਔਰ ਕਿਸੇ ਜੋਗਾ ਨਹੀਂ ਹੁਣ ਤੇ ਮੈਂ ਮਰੀਜ਼ ਕੇ ਰਹ ਗਿਆਂ ਹੁਣ ਤੇਰਾ ਹੀ ਵੰਦਨ ਹੈ ਔਰ ਕੋਈ ਵੰਦਨ ਨਹੀਂ ਸੰਸਾਰ ਦੇ ਸਾਰੇ ਬੰਧਨ ਬੰਧਨ ਨੇ ਨਿਰੰਕਾਰ ਦਾ ਬੰਧਨ ਮੋਕਸ਼ ਮੁਕਤੀ ਹੈ ਸਾਰੇ ਬੰਧਨ ਟੁੱਟ ਜਾਂਦੇ ਨੇ ਸਾਰੀਆਂ ਜ਼ੰਜੀਰਾਂ ਟੁੱਟ ਜਾਂਦੀਆਂ ਨੇ ਧੰਗੁਰ ਨਾਮਿਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ ਤੇਰੇ ਮੁੰਦ ਕਟਾਰੇ ਜੇਵੜਾ ਤੇਨ ਲੋਭੀ ਲੋਭ ਲੁਆਇਆ ਤੇਰੇ ਦਰਸ਼ਨ ਵਿਟੋਂ ਖਨੀਏ ਵਜਾ ਤੇਰੇ ਨਾਮ ਮਿਟੋਂ ਕੁਰਬਾਨੋ ਜਾਂ ਤੋਂ ਤਾਂ ਮੈਂ ਮਾਨ ਕੀਆ ਹੈ ਤੋਦ ਬਿੰਨ ਕਹਿਆ ਮੇਰਾ ਮਾਣ ਏ ਪ੍ਰਮਾਤਮਾ ਮੇਰਾ ਮਾਣ ਤੋਈ ਹੈ ਮੇਰਾ ਧਾਣ ਤੋਈ ਹੈ ਮੇਰੀ ਭਗਤੀ ਤੋਈ ਹੈ ਮੇਰਾ ਖੇੜਾ ਤੋਈ ਹੈ ਮੇਰੀ ਜ਼ਿੰਦਗੀ ਤੋਈ ਹੈ ਜਾਂ ਤੋਂ ਤਾ ਮੈਂ ਮਾਣ ਕਿਆ ਹੈ ਤੁਦ ਬਿੰਨ ਕਹਿਆ ਮੇਰਾ ਮਾਣ ਏਤੇ ਹੁਣ ਉਸ ਦਾ ਜ਼ਿਕਰ ਜੇ ਦੀ ਜ਼ਿੰਦਗੀ ਚ ਸਾਵਣ ਆਇਆ ਪਰ ਜਿਸ ਦੀ ਜ਼ਿੰਦਗੀ ਚ ਹਾੜ ਹੈ ਜਿਸ ਦੀ ਜ਼ਿੰਦਗੀ ਚ ਗੇਟ ਹੈ ਤਪਸ਼ੀ ਤਪਸ਼ੇ ਕਿੱਥੇ ਬਰਖਾ ਕਿੱਥੇ ਬੱਦਲ ਕਿੱਥੇ ਗਰਜਣਾ ਉਸ ਦੀ ਜ਼ਿੰਦਗੀ ਕਿਸ ਤਰ੍ਹਾਂ ਹੈ ਉਹ ਕਿਸ ਤਰ੍ਹਾਂ ਜੀ ਰਿਹਾ ਹੈ ਗਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਉਸ ਦਾ ਚਿਤ੍ਰਣ ਕੀਤਾ ਹੈ ਇਸ ਤਰ੍ਹਾਂ ਦੀ ਕਾਵਿ ਸ਼ੈਲੀ ਨੂੰ ਕਹਿੰਦੇ ਨੇ ਕਰਣਾ ਰਸ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹਿਰਦੇ ਦੇ ਸਾਗਰ ਚ ਇੱਕ ਕਿਸ ਤਰ੍ਹਾਂ ਕਰਣਾ ਰਸ ਪ੍ਰਗਟ ਹੋ ਰਿਹਾ ਹੈ ਆਪ ਸਰਵਨ ਕਰੋ